ਰੁਪਈਆ 1000 ਇਨਾਮ ਤੈਨੂੰ।
ਪੱਕੀ ਗੱਲ ਆ?
ਪੱਕੀ। ਲੱਗੀ ਸ਼ਰਤ?
ਲੱਗੀ।
ਠੀਕ ਆ। ਓ ਬੱਲੇ ਗਿੱਲ।
ਹਾਂਜੀ।
ਆ ਗਏ ਜੇ?
ਆ ਗਏ, ਆ ਗਏ, ਆ ਗਏ।
ਮਾਮਾ ਇੰਨਾ ਹਨੇਰਾ ਕਰਕੇ ਆਏ ਜੇ?
ਉਹ ਹਨੇਰਾ ਮੈਂ ਚਲੇ ਨਹਾਉਣ ਡਿਆ ਪਿਆ ਫਿਰ।
ਅੱਛਾ।
ਹਾਂਜੀ।
ਤਾਂ ਹੁਣ ਅੱਧੀ ਰਾਤ ਤੂੰ ਕੀ ਕਰ ਲੇਗਾ ਕੰਮ ਇੱਥੇ?
ਨਹੀਂ, ਅਸੀਂ ਖਿੱਚ ਦੇਣਾ ਕੰਮ।
ਕੀ ਖਿੱਚ ਦੇਂਗਾ?
ਵੇਖਿਓ ਤੇ ਸਹੀ।
ਕੰਮ ਵਾਹਵਾ, ਤੇਰਾ ਕੰਮ ਨਿਬੜਨਾ ਨਹੀਂ ਗਾ ਇਹ।
ਨਹੀਂ ਨਹੀਂ, ਨਿਬੜ ਜਾਣਾ, ਅਸੀਂ ਹੁਣੇ ਕਰ ਦੇਣਾ ਵਾ।
ਗੇਟ ਕਿੰਨੇ ਗੇਟ ਬਣਨ ਵਾਲੇ ਆ?
ਗੇਟ ਹੈਗੇ ਜੇ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਰਹਿ ਗਏ ਆ।
ਛੇ। ਆਹ ਜਿਹੜੇ ਆ ਇਹ ਬਣੇ ਪਏ ਆ ਤੇ ਇਹਨਾਂ ਦੇ ਕਿੰਨੇ ਕਿੰਨੇ ਲੱਗਣ ਵਾਲੇ ਆ? ਇਹਨਾਂ ਨੂੰ ਅਰਲ ਕਿੰਨਿਆਂ ਨੂੰ ਲੱਗਣ ਵਾਲੇ ਆ?
ਅਰਲ ਇਹਨਾਂ ਨੂੰ ਛਿਆਂ ਨੂੰ ਲੱਗਣ ਵਾਲੇ, ਅੰਦਰ ਬਾਹਰ 12 ਅਰਲ ਲੱਗਣੇ।
ਛਿਆਂ ਨੂੰ ਅਰਲ ਲੱਗਣ ਵਾਲੇ ਆ, 12 ਅਰਲ ਲੱਗਣੇ ਆ। ਤੇ ਟਾਈਮ ਹੋ ਗਿਆ ਹੁਣ ਤੇਰਾ, 10 ਵੱਜ ਗਏ ਆ।
10 ਵੱਜ ਗਏ?
ਹਾਂ, 10 ਵੱਜ ਗਏ ਆ ਤੇ ਤੂੰ ਗੇਟ ਯਾਰ ਕਿੱਥੋਂ ਬਣਾ ਦੇਂਗਾ ਸਵੇਰ ਤੱਕ? ਆਪਾਂ ਸਵੇਰੇ 12 ਵਜੇ ਗੇਟ ਦੇਣੇ ਆ। ਚੁਗਾਠਾਂ ਤੇਰੀਆਂ ਓਤਰਾਂ ਪਈਆਂ ਵਾ ਜੇ, ਉਹਨਾਂ ਨੂੰ ਕਬਜ਼ੇ ਲਾਉਣੇ ਆ, ਅਰਲ ਲਾਉਣੇ ਆ।
ਨਹੀਂ ਨਹੀਂ, ਮੈਂ ਬਣਾ ਦੇਣੇ ਆ।
ਇਹ ਆ ਇੱਕ ਬਣਿਆ ਵਾ, ਇੱਕ ਬਣਿਆ ਕਿ ਦੋ ਬਣੇ ਆ?
ਦੋ ਆ।
ਦੋ ਆ ਤੇ ਛੇ ਰਹਿੰਦੇ ਆ?
ਛੇ ਰਹਿੰਦੇ ਆ।
ਤੇ ਛੇ ਰਹਿੰਦੇ ਆ ਤੇ ਨਹੀਂ ਬਣਨੇ ਤੇਰੇ ਤੋਂ।
ਨਹੀਂ ਨਹੀਂ, ਬਣਾ ਦੇਣੇ ਮੈਂ।
ਮੈਨੂੰ ਨਹੀਂ ਲੱਗਦਾ ਗਿੱਲ। ਚੱਲ ਇੱਕ ਗੱਲ, ਲੱਗੀ ਸ਼ਰਤ ਫਿਰ?
ਲੱਗੀ ਸ਼ਰਤ, ਇਹ ਵੀ ਗੱਲ ਹੈਗੀ ਜੀ।
ਮੈਂ 12 ਵਜੇ ਗੇਟ ਦੇਣੇ ਆ ਇਹ। ਠੀਕ ਆ?
12 ਵਜੇ ਤੁਹਾਨੂੰ ਗੇਟ ਰੈਡੀ ਮਿਲਣਗੇ।
ਪੱਕੀ ਗੱਲ ਆ?
ਪੱਕੀ ਗੱਲ ਆ।
ਚੱਲ ਲਾ ਸ਼ਰਤ ਫਿਰ।
ਤੁਸੀਂ ਲਾਓ, ਕਿੰਨੇ ਕਿੰਨੇ ਦੀ ਗੱਲ ਕਰੋ।
ਕਿੰਨੇ ਕਿੰਨੇ ਦੀ ਲਾਉਣੀ ਸ਼ਰਤ? ਤੂੰ ਦੱਸ। ਜੇ ਸ਼ਰਤ ਇਸ ਤਰ੍ਹਾਂ ਵਾ ਵੀ ਜੇ ਤੇ ਮੰਨ ਲਾ ਤੂੰ ਗੇਟ ਬਣਾ ਦੇਣਾ 12 ਵਜੇ ਤੱਕ, ਤੇ ਰੁਪਈਆ 1000 ਇਨਾਮ ਤੈਨੂੰ।
ਪੱਕੀ ਗੱਲ ਆ?
ਪੱਕੀ ਗੱਲ ਆ। 1000 ਰੁਪਈਆ ਇਨਾਮ ਤੇ ਛੇ ਦਰਵਾਜ਼ੇ ਜਿਹੜੇ ਆ ਇਹਨਾਂ ਦੇ ਅਰਲ ਲਾ ਕੇ, ਔਰ ਪਲੱਸ ਦੋ ਬਾਰੀਆਂ ਵੀ ਬਣਾਉਣੀਆਂ ਨਾਲ।
ਬਣਾ ਦਾਂਗੇ।
ਜਿਹੜੀਆਂ, ਨਹੀਂ ਸੱਚ, ਦੋ ਨਹੀਂ ਯਾਰ, ਪੰਜ ਵਾ ਬਾਰੀਆਂ। ਵਿਖਾ ਉਰੇ ਕਾਪੀ ਵਿਖਾ। ਜੱਗੇ, ਕਾਪੀ ਫੜ।
ਪੰਜ ਵਾ। ਤੁਸੀਂ ਤੇ ਫਿਰ ਵਾਧੇ ਜਾਂਦੇ ਜੀ।
ਯਾਰ ਕੰਮ ਵਾਹਵਾ ਫਿਰ, ਮੈਂ ਤੈਨੂੰ ਕਹੀ ਜਾਂਦਾ ਵੀ ਤੁਸੀਂ ਟਾਈਮ ਨਾਲ ਆਓ, ਤੁਸੀਂ ਆਉਂਦੇ ਨਹੀਂ ਗੇ ਛੇਤੀ ਫਿਰ। ਇੱਕ, ਦੋ, ਤਿੰਨ। ਆ ਫੜੀਂ ਕਾਪੀ ਮਾੜੀ ਜਿਹੀ ਖੋਲ੍ਹੀਂ।
ਨਹੀਂ, ਪਿਛਲੇ ਪੇਜ ਤੇ ਹੀ ਆ। ਇੱਕ, ਦੋ, ਤਿੰਨ ਤੇ ਚਾਰ ਤੇ ਪੰਜ ਬਾਰੀਆਂ ਵਾ। ਚੱਲ ਤੈਨੂੰ ਟਾਈਮ ਹੋਰ 2-3 ਘੰਟੇ ਵੱਧ ਦਿੱਤਾ, 4 ਵਜੇ ਦਾ ਟਾਈਮ ਤੈਨੂੰ।
ਫਿਰ ਜੱਗਾ ਵੀ ਦਿਓ ਮੈਨੂੰ ਨਾਲ।
ਜੱਗੇ ਨੂੰ ਤੇ ਮੈਂ ਨਾਲ ਖੜਨਾ, ਉੱਥੇ ਕੰਮ ਚੱਲਣ ਡਿਆ, ਉੱਥੇ ਖੜਨਾ ਵਾ।
ਹੁਣ?
ਨਹੀਂ, ਹੁਣ ਤੇ ਚੱਲ ਇਸ ਤਰ੍ਹਾਂ ਕਰ ਵੀ ਤੈਨੂੰ ਟਾਈਮ ਦਿੱਤਾ 5 ਵਜੇ ਤੱਕ ਕੱਲ੍ਹ, 1 ਘੰਟਾ ਹੋਰ ਵੱਧ ਦੇ ਦਿੰਨਾ। ਜੱਗਾ ਹੁਣ ਨਹੀਂ ਮਿਲਣਾ ਤੈਨੂੰ, ਜੱਗਾ ਤੈਨੂੰ ਸਵੇਰੇ 2 ਘੰਟੇ ਲਵਾ ਦੂਗਾ 8 ਵਜੇ ਤੋਂ। ਤੂੰ ਰਾਤ ਲਾ, ਦਿਨ ਲਾ, ਜਿੰਨਾ ਚਿਰ ਮਰਜ਼ੀ ਲਾ, ਠੀਕ ਆ?
ਠੀਕ ਆ।
ਜੇ ਮੰਨ ਲਾ ਤੂੰ 5 ਵਜੇ ਤੱਕ ਮੈਨੂੰ ਨਾਲ ਪੰਜ ਬਾਰੀਆਂ ਤੇ ਨਾਲ ਆਹ ਜਿਹੜੇ ਦਰਵਾਜ਼ੇ ਆ, ਇਹ ਕੰਪਲੀਟ ਕਰਕੇ ਦੇਣੇ ਆ।
ਠੀਕ ਆ।
ਠੀਕ ਆ। ਜੇ ਤੂੰ ਮੈਨੂੰ ਇਹ ਰੈਡੀ ਕਰ ਦਿੰਨਾ ਵਾ ਤੇ ਤੈਨੂੰ 1000 ਰੁਪਈਆ ਇਨਾਮ, 5 ਵਜੇ ਤੱਕ ਦਾ ਟਾਈਮ ਦੇਤਾ ਨਾਲ ਤੈਨੂੰ।
ਠੀਕ ਆ।
ਤੇ ਜੇ ਮੰਨ ਲਾ ਨਾ ਬਣੇ ਫੇਰ?
ਫੇਰ ਜੋ ਤੁਸੀਂ ਆਖੋ, ਉਹ ਖਵਾਊਂਗਾ।
ਜੋ ਚੱਲ ਦੱਸ ਫਿਰ, ਤੂੰ ਆਪਦੇ ਮੂੰਹੋਂ ਦੱਸ ਦੇ। ਮੈਂ ਹੁਣ ਤੂੰ ਕੰਮ ਵੀ ਕਰਨਾ ਵਾ, ਮੰਨ ਲਾ ਲਾਉਣਾ ਵੀ, ਦਿਹਾੜੀ ਵੀ ਲਾਵੇਂਗਾ, ਚਲੋ ਲੇਟ ਵੀ ਹੋਵੇਂਗਾ ਤੇ ਫਿਰ ਵੀ ਆਪਾਂ ਜੇ ਲੇਟ ਹੋ ਗਿਆ ਤੇ ਤੇਰੀ ਮਿਹਨਤ ਕੀਤੀ ਜਾਂਦੀ ਰਹਿਣੀ ਆ।
1000 ਸਹੀ ਆ।
ਦੱਸਦਾ ਨਹੀਂ ਆ। ਮੈਂ ਕਿਹਾ ਤੇਰੀ ਮਿਹਨਤ ਕੀਤੀ ਜਾਂਦੀ ਰਹਿਣੀ ਆ ਤੇ ਤੂੰ ਮੈਨੂੰ ਦੱਸ ਵੀ ਹੁਣ ਕਿਸ ਤਰ੍ਹਾਂ ਕਰਨੀ ਆ। ਪਰ ਫਿਰ ਵੀ ਤੈਨੂੰ ਇਸ ਚੀਜ਼ ਦਾ ਤੇ ਕੋਈ ਜਵਾਬ ਦੇਣਾ ਹੀ ਪਊਗਾ ਵੀ ਤੂੰ ਕੀ ਪਾਰਟੀ ਕਰੇਂਗਾ ਸਾਡੇ ਨਾਲ, ਹੈਂ?
ਜੇ ਨਾ ਬਣੇ ਤੇ ਫਿਰ ਮੈਂ ਪਾਰਟੀ ਕਰ ਦੂੰਗਾ।
ਕੀ ਪਾਰਟੀ ਕਰੇਂਗਾ, ਉਹ ਵੀ ਦੱਸ।
ਜੋ ਤੁਸੀਂ ਆਖੋਗੇ ਮੈਂ ਖਵਾ ਦੂੰ ਤੁਹਾਨੂੰ।
ਚੱਲ ਠੀਕ ਆ।
ਚਾਹ ਪਾਣੀ।
ਜੇ ਮੰਨ ਲਾ ਕੱਲ੍ਹ 5 ਵਜੇ ਤੱਕ ਨਹੀਂ ਬਣਦੀ, ਜੱਗਿਆ ਤੂੰ ਦੱਸ ਪੁੱਤ ਕੀ ਖਾਣਾ ਅੱਜ ਫਿਰ ਸਵੇਰੇ?
ਦੱਸ।
ਫਿਰ ਆਪਾਂ ਇਹਦੇ ਤੋਂ ਖਾਵਾਂਗੇ ਜੋ ਖਾਣਾ।
ਮੈਨੂੰ ਇਹ ਆ ਨਾ, ਸਵੇਰੇ ਜੇ ਖਵਾ ਦੂ, ਪਾਰਟੀ ਬਣ ਜੂਗੀ ਇਹਦੇ ਲਈ, ਤੇ ਫਿਰ ਖਾਵਾਂਗੇ ਇਹਦੇ ਲੋ।
ਹਾਂ।
ਇਹ ਬਣਾ ਦੂਗਾ।
ਪੁੱਤ ਨੇ 1000 ਚੋਂ ਕੁਛ ਨਹੀਂ ਦੇਣਾ ਤੈਨੂੰ ਜੇ ਉਹਦਾ 1000 ਬਣ ਗਿਆ ਤੇ।
ਨਹੀਂ, ਚਲ ਮੈਂ ਕੀ ਲੈਣਾ ਵਾ, ਬਣਾਉਣੇ ਇੰਨੇ ਹੀ ਆ। ਹਾਂ। ਤੂੰ ਨਹੀਂ ਗਿਆ, ਇਹਦੇ ਨਾਲ ਲੱਗਣਾ ਨਹੀਂ, ਬੰਦਾ ਮੈਂ ਦੇ ਨਹੀਂ ਸਕਦਾ।
ਹਾਂ।
ਚੱਲ ਮੈਂ ਜੱਗੇ ਨੂੰ 100 ਰੁਪਈਆ ਦੇ ਦੂੰਗਾ।
ਨਹੀਂ, ਨਹੀਂ, ਉਹਨੇ ਕੀ ਕਿਹਾ ਤੈਨੂੰ?
ਜੱਗੇ ਨੇ ਆਖਣਾ, ਤੂੰ ਵੀਰ ਇੰਜ ਕਰ, ਤੂੰ ਜਾ ਇਕੱਲਾ ਹੀ ਕੰਮ ਤੇ, ਤੇ ਮੈਂ ਇਹਦੇ ਨਾਲ ਕਰਵਾਉਣਾ 2 ਘੰਟੇ। ਉਹਨੇ ਸਾਰੀ ਦਿਹਾੜੀ ਤੇਰੇ ਨਾਲ ਲਵਾ ਦੇਣੀ ਆ।
ਨਹੀਂ, ਨਹੀਂ।
ਏਦਾਂ ਨਾ ਕਹਿ ਜੱਗਿਆ, ਤੂੰ ਲਾਲਚ ਨਾ ਦੇ ਜੱਗਿਆ, ਕੋਈ ਲਾਲਚ ਨਹੀਂ ਤੈਨੂੰ, ਕੋਈ ਲਾਲਚ ਨਹੀਂ।
ਲਾਲਚ ਕੋਈ ਨਹੀਂ, ਜਿਹੜੇ ਆਹ ਚਾਦਰਾਂ ਲਾਈਆਂ ਨਾ, ਸਿਰਫ ਇੱਕ ਸਕਰੂ ਲਾਉਣਾ ਰਹਿ ਗਈ।
ਹਾਂ।
ਹਾਂ।
ਮੈਨੂੰ ਤਾਂ ਤੂੰ ਸਾਰੇ ਰੈਡੀ ਕਰਨੇ, ਚਾਦਰਾਂ ਗਲੀਆਂ ਲਾ ਕੇ। ਮੈਂ ਵੀ ਓਕੇ ਗਿੱਲ ਮੈਂ ਕਰ ਦੂੰਗਾ ਮੈਂ।
ਆਹ ਕੀਤੀਆਂ ਵਾ, ਜ਼ਿੰਮੇਵਾਰੀ ਹੁਣ ਇਹਦੀ ਆ, ਬਣਾਉਣੇ ਇਹਨੇ ਆ, ਪਾਰਟੀ ਇੱਥੋਂ ਲਵਾਂਗੇ। ਜੇ ਬਣਾ ਦੂਗਾ, 1000 ਰੁਪਇਆ ਇਨਾਮ। ਨਹੀਂ ਆਹੋ, ਤੇ ਜੇ ਨਹੀਂ ਬਣੇ, ਫਿਰ ਇੱਥੋਂ ਲਵਾਂਗੇ ਪਾਰਟੀ।
1000 ਰੁਪਇਆ ਇਨਾਮ। ਅੱਛਾ।
ਏਦਾਂ ਚਲੋ। ਆਪਣੀ ਇਹ ਗੱਲ ਆ।
ਚੱਲ ਗਿੱਲ, ਫਿਰ ਤੇਰੇ ਵੱਲੋਂ ਫਿਰ ਪਾਰਟੀ ਕੱਲ੍ਹ ਨੂੰ ਹੋਊਗੀ, ਵੇਹਨੇ ਆਂ ਸ਼ਾਮ ਤੱਕ ਕਾਹਦੀ ਪਾਰਟੀ ਦਿੰਨਾ ਤੂੰ ਸਾਨੂੰ। ਤੇ ਚੱਲ ਇੱਧਰ ਹੋ ਤੇ ਸਾਡੇ ਨਾਲ ਸਿੱਧਾ ਹੋ ਕੇ ਤੇ ਹੱਥ ਮਿਲਾ ਇੱਕ ਵਾਰੀ ਵੀ ਲੱਗੀ ਸ਼ਰਤ ਫਿਰ।
ਗਿੱਲ ਬਣਾ ਦੇਗਾ?
ਲੱਗੀ ਸ਼ਰਤ?
ਬਣਾ ਦੇਗਾ, ਠੀਕ ਆ।
ਚੱਕ ਬਈ।
ਜੇ ਨਹੀਂ ਨਾ ਬਣੇ,
1000 ਰੁਪਈਆ ਇਨਾਮ ਤੈਨੂੰ। 1000 ਰੁਪਈਆ ਇਨਾਮ, ਤੇ ਜੇ ਨਾ ਬਣੇ ਤੇ ਫਿਰ ਪੁੱਤ ਮੈਂ ਆਪਦੇ ਹਿਸਾਬ ਨਾਲ ਪਾਰਟੀ ਲੈਣੀ, ਠੀਕ ਆ?
ਚਲੋ ਠੀਕ ਆ ਜੀ।
ਹਾਂ, ਚਲੋ ਠੀਕ ਆ, ਪਾਉਣੇ ਫਿਰ ਕੱਲ੍ਹ ਨੂੰ ਇਹਦਾ ਵੀਡੀਓ ਦਾ ਬਾਕੀ ਕੀ ਕਰਦਾ ਗਿੱਲ ਕੱਲ੍ਹ 5 ਵਜੇ ਤੱਕ ਇਹ ਗੇਟ ਦੇ ਪਾਉਂਦਾ ਕਿ ਨਹੀਂ ਦੇ ਪਾਉਂਦਾ। ਆਪਾਂ ਵੇਹਨੇ ਆਂ ਕੱਲ੍ਹ ਸ਼ਾਮੀਂ 5 ਵਜੇ ਤੱਕ, ਤੇ ਕੱਲ੍ਹ ਰਾਤ ਨੂੰ 8 ਵਜੇ ਇਹਦਾ ਜਿਹੜਾ ਵਾ ਦੂਜਾ ਪਾਰਟ ਸੈਂਡ ਕੀਤਾ ਜਾਊਗਾ, ਵੀਡੀਓ ਬਣਾ ਕੇ ਵੀ ਇਹਨੇ ਬਣਾਏ ਆ ਕਿ ਨਹੀਂ ਬਣਾਏ, ਉਹ ਕੱਲ੍ਹ ਆਪਾਂ 5 ਵਜੇ ਵੀਡੀਓ ਪਾਵਾਂਗੇ, ਸੌਰੀ, 8 ਵਜੇ ਵੀਡੀਓ ਪਾਵਾਂਗੇ, ਅਪਲੋਡ ਕਰਾਂਗੇ। ਤੇ ਫਿਰ ਗਿੱਲ ਨੂੰ ਇਨਾਮ ਵੀ ਉਦੋਂ ਹੀ ਦਵਾਂਗੇ ਵੀਡੀਓ ਦੇ ਵਿੱਚ ਹੀ। ਤੇ ਜੇ ਗਿੱਲ ਤੋਂ ਨਾ ਬਣੇ ਤੇ ਫਿਰ ਗਿੱਲ ਤੋਂ ਪਾਰਟੀ ਵੀ ਆਪਾਂ ਵੀਡੀਓ 'ਚ ਹੀ ਲਵਾਂਗੇ। ਚਲੋ ਠੀਕ ਆ ਫਿਰ।
ਤੁਸੀਂ ਇਨਾਮ ਤਿਆਰ ਰੱਖੋ ਮੇਰਾ।
ਮੈਂ ਨਾ ਕੋਈ ਗੱਲ ਨਹੀਂ, ਇਨਾਮ ਤਿਆਰ ਰੈਡੀ ਆ, 1000 ਰੁਪਈਆ ਤੇਰਾ ਵੱਖਰਾ ਰੱਖ ਲੈਣਾ ਮੈਂ। ਇਨਾਮ ਤਾਂ ਪੁੱਤ ਆਪੇ ਬਣ ਜਾਣਾ ਜਦੋਂ ਮੈਂ 1000 ਰੁਪਈਆ ਤੇ ਆਪੇ ਨਿਕਲ ਆਉਣਾ ਜਦੋਂ ਤੂੰ ਮੈਨੂੰ ਕੱਲ੍ਹ 5 ਵਜੇ ਤੱਕ ਕੰਮ ਦੇ ਤਾ। ਪਰ ਤੈਨੂੰ ਔਖੀ ਹੋ ਜਾਣੀ ਉਹ ਪਾਰਟੀ ਦੇਣੀ। ਠੀਕ ਆ?
ਠੀਕ ਆ।
ਹਾਂ, ਚੱਲ ਠੀਕ ਆ ਫਿਰ। ਚਲੋ ਠੀਕ ਹੈ ਜੀ ਵੀਰ ਜੀ, ਬਣੇ ਰਹੋ, ਅਗਲਾ ਪਾਰਟ ਵੀ ਜ਼ਰੂਰ ਵੇਖਿਓ ਵੀਡੀਓ ਦਾ। ਕੱਲ੍ਹ 8 ਵਜੇ ਅਪਲੋਡ ਕਰਾਂਗੇ ਦੂਜਾ ਪਾਰਟ ਵੀ ਕੀ ਕਰਦਾ ਗਿੱਲ ਹੁਣ।